ਦਿੱਲੀ NCR ਸਣੇ ਪੂਰੇ ਉੱਤਰ ਭਾਰਤ 'ਚ ਠੰਡ ਦਾ ਕਹਿਰ ਵਧਦਾ ਜਾ ਰਿਹਾ ਹੈ। ਇਸ ਦੌਰਾਨ ਦਿੱਲੀ NCR ਦੇ ਨਾਲ ਪੰਜਾਬ ਵਿੱਚ ਸੰਘਣੀ ਧੁੰਦ ਦੇਖਣ ਨੂੰ ਮਿਲ ਰਹੀ ਹੈ। ਸੰਘਣੀ ਧੁੰਦ ਕਾਰਨ ਵਿਜ਼ਿਬਿਲਟੀ ਬੇਹੱਦ ਘੱਟ ਹੋ ਗਈ ਹੈ। ਵਿਜ਼ਿਬਿਲਟੀ ਘੱਟ ਹੋਣ ਕਾਰਨ ਧੁੰਦ ਦਾ ਅਸਰ ਆਵਾਜਾਈ ਤੇ ਵੀ ਦੇਖਣ ਨੂੰ ਮਿਲ ਰਿਹਾ ਹੈ। ਚੰਡੀਗੜ੍ਹ ਤੇ ਪੰਜਾਬ ਲਈ ਅੱਜ ਮੌਸਮ ਵਿਭਾਗ ਵੱਲੋਂ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ, ਪਰ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਕਈ ਜ਼ਿਲ੍ਹਿਆਂ ਵਿੱਚ ਧੁੰਦ ਦੇਖਣ ਨੂੰ ਮਿਲ ਰਹੀ ਹੈ। ਇਸ ਤੋਂ ਇਲਾਵਾ ਬੱਦਲਵਾਈ ਵੀ ਹੋ ਸਕਦੀ ਹੈ, ਜਿਸ ਕਾਰਨ ਤਾਪਮਾਨ ਵਧਣ ਦੀ ਸੰਭਾਵਨਾ ਹੈ। ਪੰਜਾਬ, ਚੰਡੀਗੜ੍ਹ ਦਾ ਤਾਪਮਾਨ ਅਗਲੇ 5 ਦਿਨਾਂ 'ਚ 2 ਤੋਂ 3 ਡਿਗਰੀ ਤੱਕ ਵੱਧ ਸਕਦਾ ਹੈ। ਪੱਛਮੀ ਗੜਬੜੀ ਸਰਗਰਮ ਹੋ ਗਈ ਹੈ। ਜੰਮੂ ਕਸ਼ਮੀਰ 'ਚ ਚੱਕਰਵਾਤੀ ਸਰਕੂਲੇਸ਼ਨ ਸਰਗਰਮ ਹੈ, ਜਿਸ ਕਾਰਨ ਪੰਜਾਬ ਵਿੱਚ 5 ਤੋਂ ਲੈ ਕੇ 6 ਜਨਵਰੀ ਨੂੰ ਬਰਸਾਤ ਵਾਲੇ ਹਾਲਾਤ ਬਣ ਰਹੇ ਨੇ, ਜਿਸ ਤੋਂ ਬਾਅਦ ਇੱਕ ਵਾਰ ਫਿਰ ਮੌਸਮ ਵਿੱਚ ਬਦਲਾਵ ਦੇਖਣ ਨੂੰ ਮਿਲ ਸਕਦਾ ਹੈ। ਉੱਥੇ ਹੀ ਜੇਕਰ ਪੰਜਾਬ ਦੇ ਮਾਲਵਾ ਖੇਤਰ ਦੀ ਗੱਲ ਕਰੀਏ ਤਾਂ ਇੱਥੇ ਮੀਂਹ ਮਗਰੋਂ ਸੰਘਣੀ ਧੁੰਦ ਨੇ ਦਸਤਕ ਦਿੱਤੀ ਹੈ, ਜਿਸ ਨਾਲ ਕਿਸਾਨ ਅਤੇ ਆਮ ਲੋਕ ਖੁਸ਼ ਨੇ। ਬੇਸ਼ੱਕ ਧੁੰਦ 'ਚ ਆਵਾਜਾਈ ਦੇ ਵਾਹਨ ਧੀਮੀ ਰਫ਼ਤਾਰ ਨਾਲ ਚੱਲ ਰਹੇ ਨੇ, ਪਰ ਹਾੜੀ ਦੀ ਫਸਲਾਂ ਲਈ ਧੁੰਦ ਲਾਭਦਾਇਕ ਦੱਸੀ ਜਾ ਰਹੀ ਹੈ। ਇਸ ਮੌਕੇ ਜਿੱਥੇ ਲੋਕਾਂ ਨੇ ਆਵਾਜਾਈ ਦੇ ਵਾਹਨਾਂ ਨੂੰ ਹੌਲੀ ਰਫ਼ਤਾਰ ਨਾਲ ਚਲਾਉਣ ਦੀ ਨਸੀਹਤ ਦਿੱਤੀ ਹੈ, ਉੱਥੇ ਹੀ ਉਹਨਾਂ ਨੇ ਹਾੜੀ ਦੀਆਂ ਫਸਲਾਂ ਲਈ ਧੁੰਦ ਨੂੰ ਲਾਹੇਵੰਦ ਵੀ ਦੱਸਿਆ।
ਦੇਖੋ ਜੀ, ਮੇਨ ਬੱਚਿਆਂ ਤੇ ਬਜ਼ੁਰਗਾਂ ਲਈ ਤਾਂ ਇਹੀ ਹੁੰਦਾ ਵੀ ਘਰਾਂ 'ਚ ਬੈਠਣ, ਤੇ ਮੈਂ ਤਾਂ ਇਹਦੇ ਉਲਟ ਕਰੀ ਬੈਠੀ ਆ ਵੀ ਅੱਜ ਪ੍ਰੋਗਰਾਮ ਰੱਖੀ ਬੈਠੇ ਅਸੀਂ ਤਾਂ ਖੇਡਾਂ ਵਾਲਾ, ਜਿਹਦੇ ਵਿੱਚ ਮੇਰੇ ਹੈਰਾਨੀ ਦੀ ਕੋਈ ਹੱਦ ਨਹੀਂ ਕਿ 8 ਵਜੇ ਪ੍ਰੋਪਰਲੀ ਕੋਈ ਮਲੇਰਕੋਟਲਾ ਤੋਂ, ਕੋਈ ਬਠਿੰਡੇ ਤੋਂ ਸਾਡੇ 'ਚ ਇੱਥੇ ਪਹੁੰਚੇ ਹੋਏ ਆ। ਤੇ ਵੈਸੇ ਤਾਂ ਇਹ ਪ੍ਰੀਕਾਸ਼ਨ ਰੱਖਣ ਵਾਲੀ ਹੀ ਚੀਜ਼ ਆ ਕਿ ਇੰਨੀ ਠੰਡ ਦੇ ਵਿੱਚ ਬੱਚੇ ਬਾਹਰ, ਬਜ਼ੁਰਗ ਨਾ ਬੈਠਣ, ਆਪਣਾ ਧਿਆਨ ਰੱਖਣ, ਇਹਤਿਆਤ ਰੱਖਣ। ਤੇ ਸੁਖਦ ਖਬਰ ਕਿਸਾਨਾਂ ਲਈ ਹੈ ਜੀ, ਕਣਕਾਂ ਲਈ ਬਹੁਤ ਜ਼ਰੂਰੀ ਆ ਜਿਹੜਾ ਇਹ ਵੈਦਰ ਆ। ਸੋ ਬਾਕੀਆਂ ਲਈ ਪ੍ਰੀਕਾਸ਼ਨਸ ਦੀ ਜ਼ਰੂਰਤ ਆ।
ਕੀ ਪਰੇਸ਼ਾਨੀ ਆਉਂਦੀ ਹੈ ਆਮ ਆਉਣ ਜਾਣ ਦੇ ਰਸਤੇ ਦੇ ਵਿੱਚ?
ਵੇਖੋ ਜੀ, ਇੱਕ ਤਾਂ ਜਦੋਂ ਸਫ਼ਰ ਦੇ ਵਿੱਚ ਬੰਦਾ ਜਾਂਦਾ, ਪਰ ਵੇਖੋ ਧੁੰਦ ਨੇ ਵੀ ਆਪਣੇ ਮੌਸਮ ਹਿਸਾਬ ਆਉਣਾ ਹੈਗਾ, ਧੁੰਦ ਨੇ ਆਉਣਾ ਆਪਣੇ ਮੌਸਮ ਦੇ ਹਿਸਾਬ ਨਾਲ, ਫਸਲਾਂ ਨੂੰ ਫਾਇਦਾ ਉਹਦਾ, ਠੀਕ ਹੈ ਜੀ। ਇੱਕ ਜਿਹੜੇ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਇਹ ਆ ਰਹੀ ਆ, ਜਿਵੇਂ ਹੁਣ ਟਰਾਲੀਆਂ ਜਾਂਦੀਆਂ ਹੈਗੀਆਂ, ਟਰਾਲੀਆਂ ਦੇ ਮਗਰ ਸਟਿੱਕਰ ਨਹੀਂ ਲੱਗਿਆ ਹੁੰਦਾ ਕੋਈ, ਲਾਈਟ ਦਾ ਕੋਈ ਇੰਤਜ਼ਾਮ ਨਹੀਂ ਹੁੰਦਾ। ਤੂੜੀ ਵਾਲੀਆਂ ਟਰਾਲੀਆਂ ਲਾ ਲਓ, ਉਹਦੇ ਨਹੀਂ ਹੁੰਦਾ। ਫਿਰ ਨਿੱਕੇ ਰੇਹੜੇ ਚੱਲਦੇ ਆ, ਉਹਦੇ ਮਗਰ ਵੀ ਲਾਈਟ ਦਾ ਕੋਈ ਇੰਤਜ਼ਾਮ ਨਹੀਂ ਹੁੰਦਾ। ਵੀ ਸਰਕਾਰ ਨੂੰ ਚਾਹੀਦਾ ਵੀ ਇਹਦੇ 'ਚ ਜਿਹੜੀ ਚੀਜ਼ ਨੱਥ ਪਾਈ ਜਾਵੇ। ਇਹ ਜਿਹੜੇ ਐਕਸੀਡੈਂਟ ਹੁੰਦੇ ਆ, ਇਹ 100% ਕਾਰਨ ਇਹੀ ਹੁੰਦਾ ਹੈਗਾ। ਜੇ ਮਗਰ ਲਾਈਟ ਕਿਸੇ ਨੂੰ ਪਤਾ ਨਹੀਂ ਲੱਗਦੀ, ਧੁੰਦ ਦੇ ਵਿੱਚ ਲੰਘਦਾ ਅਗਲਾ ਤੇ ਠਾਹ ਦੇ ਵਿੱਚ ਵੱਜਦਾ, ਪਤਾ ਉਦੋਂ ਹੀ ਲੱਗਦਾ ਜਦੋਂ ਜਾਨੀ ਨੁਕਸਾਨ ਹੁੰਦਾ, ਠੀਕ ਹੈ ਨਾ, ਮਾਵਾਂ ਦੇ ਪੁੱਤ ਚਲੇ ਜਾਂਦੇ ਆ। ਇਸ ਕਰਕੇ ਸਰਕਾਰ ਨੂੰ ਇਸ ਬਾਰੇ ਸਖਤੀ ਕਰਨੀ ਚਾਹੀਦੀ ਹੈ। ਬਾਕੀ ਧੁੰਦ ਦੇ ਫਾਇਦੇ ਵੀ ਹੈਗੇ, ਤੁਹਾਨੂੰ ਪਤਾ ਹੀ ਆ, ਸਾਰੀਆਂ ਬਿਮਾਰੀਆਂ ਦਾ ਇਲਾਜ ਜਿਹੜਾ ਧੁੰਦ ਹੀ ਆ, ਬਿਮਾਰੀਆਂ ਦੂਰ ਹੁੰਦੀਆਂ ਇਹਦੇ ਨਾਲ। ਤੇ ਬਾਕੀ ਮੌਸਮ ਦੇ ਹਿਸਾਬ ਨਾਲ ਸਾਰੀਆਂ ਚੀਜ਼ਾਂ ਆਉਣੀਆਂ ਜਾਣੀਆਂ।
ਹਾਂਜੀ।
ਬਾਕੀ ਮੈਂ ਬੱਚਿਆਂ ਦੇ ਮਾਪਿਆਂ ਨੂੰ ਕਹਿੰਦਾ, ਨਿੱਕੇ ਨਿੱਕੇ ਬੱਚੇ ਜੇ ਸਕੂਲਾਂ 'ਚ ਜਾਂਦੇ ਆ, ਉਹਨਾਂ ਦੇ ਮਾਪਿਆਂ ਨੂੰ ਕਹਿੰਦਾ ਵੀ ਜੇ ਬੱਚਿਆਂ ਨੂੰ ਲੈ ਕੇ ਜਾਣ, ਬਹੁਤ ਧਿਆਨ ਦੇ ਨਾਲ ਲੈ ਕੇ ਜਾਣ। ਆਪਣੀ ਜੇ ਸਕੂਟੀਆਂ ਜਾਂ ਸਕੂਟਰ ਜਾਂ ਮੋਟਰਸਾਈਕਲ ਜਾਂਦੇ ਆ, ਉਹਨਾਂ ਦੀ ਲਾਈਟਾਂ ਛੱਡਣ ਨਾਲ ਨਾਲ ਤੇ ਬੱਚਿਆਂ ਨੂੰ ਚੰਗੀ ਤਰ੍ਹਾਂ ਸੰਭਾਲ ਕੇ, ਕੱਪੜੇ ਕੁੱਪੜੇ ਚੰਗੀ ਤਰ੍ਹਾਂ ਪਵਾ ਕੇ, ਮੂੰਹ ਢੱਕ ਕੇ ਬੱਚਿਆਂ ਨੂੰ ਲਿਜਾਣਾ ਚਾਹੀਦਾ।